ਇਹ 3 ਨੰਬਰ ਗ੍ਰੰਥ ਹੈ। ਜਦ ਇਹ ਗ੍ਰੰਥ ਸ਼ੁਰੂ ਹੋਏ ਨੇ, ਇਹਦੀ ਸ਼ੁਰੂਆਤ ਕਿਹਦੇ ਨਾਲ ਹੈ? ਸਵਾਮੀ ਦੇ ਨਾਲ। ਸ਼ਹਾਦਤ, ਤੁਹਾਡਾ ਮਾਰਗ ਸ਼ਹਾਦਤ ਦੇ ਨਾਲ ਸ਼ੁਰੂ ਕੀਤਾ, ਤਾਂ ਕਿ ਸੰਸਾਰ ਦੇ ਵਿੱਚ ਕੋਈ ਐਵੇਂ ਨਾ ਕਹੇ ਕਿ ਇੱਕ ਕਾਗਜ਼ੀ ਇਤਿਹਾਸ ਲਿਖਤਾ, ਥਿਊਰੀ ਲਿਖ ਦਿੱਤੀ, ਉਹ ਜੀ ਬਾਣੀ। ਜਿੱਦਾਂ ਹੁਣ ਕਈ ਗੁਰਸਿੱਖ ਕਹਿ ਦਿੰਦੇ ਆ ਜੀ, ਉਹ ਜੀ ਮਹਾਰਾਜ ਸ਼ੇਰ ਸਿੰਘ ਨੇ ਮਹਾਰਾਜ ਪੂਰਨ ਸਿੰਘ ਦੇ ਵਿੱਚ ਆਪਣੀ ਜੋਤ ਰੱਖ ਦਿੱਤੀ ਤੋਂ ਬਾਣੀ ਲਿਖਾਈ, ਸਿੱਖ ਕੋ ਬਾਣੀ ਲਿਖਾਈ, ਗੱਲ ਖਤਮ, ਇੰਨੀ ਕੀ ਥਿਊਰੀ। ਦੇਖੋ, ਤੁਸੀਂ ਵਿਚਾਰ ਕਰੋ ਕਿ ਜੇ ਮਹਾਰਾਜ ਸ਼ੇਰ ਸਿੰਘ ਨੇ ਬਾਣੀ ਲਿਖਾਈ, ਮੰਨ ਲਿਆ, ਤੇ ਜਿਸ ਦਿਨ ਇਹ 16 ਮੱਘਰ 2010 ਬਿਕਰਮੀ ਨੂੰ ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਸਵੇਰੇ 8 ਵਜੇ ਕਾਕਾ ਮਨਜੀਤ ਸਿੰਘ ਦੇ ਅੰਤਮ ਸੰਸਕਾਰ ਤੇ ਉਹ ਪਰਮੇਸ਼ਰ ਦਾ ਉਹ ਸਰਗੁਣ ਸਰੂਪ ਤੇ ਦੇਹ ਮਹਾਰਾਜ ਸ਼ੇਰ ਸਿੰਘ ਦੀ ਨਜ਼ਰ ਨਹੀਂ ਸੀ ਆਉਂਦੀ। ਆਪਾਂ ਰਿਪਰੈਜ਼ੈਂਟੇਸ਼ਨ ਦੇਹ ਦੇ ਨਾਲ ਦਿੰਦੇ ਹਾਂ, ਕਈ ਪੁਰਾਣੇ ਜਿਹੜੇ ਤੁਸੀਂ ਹੁਣ ਵੀ ਆ, ਉਹ ਦੇਹ ਨਾਲ ਦਿੰਦੇ। ਲੇਕਿਨ ਉਸ ਵੇਲੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਿਸ ਤਰ੍ਹਾਂ ਸੀਗਾ ਹਾਜ਼ਰ, ਸਾਕਿਆ ਕਿੱਦਾਂ ਖੇਲ ਕਰ ਰਿਹਾ ਸੀ? ਜਿਸ ਸਰੀਰ ਦੇ ਨਾਲ ਖੇਲ ਕਰ ਰਿਹਾ ਸੀ, ਜੇ ਉਹ ਦੂਜੇ ਸਰੀਰ ਚੋਂ ਵੜ ਗਿਆ ਤਾਂ ਕਿਹਦੇ ਵਰਗਾ ਹੋ ਗਿਆ? ਜਿਹਦੇ ਚ ਵੜ ਗਿਆ ਉਹਦੇ ਵਰਗਾ ਹੋ ਗਿਆ ਨਾ। ਜਦ ਉਹਦੇ ਵਰਗਾ ਹੀ ਹੋ ਗਿਆ ਤਾਂ ਆਪਾਂ ਵੱਖਰਾ ਵੱਖਰਾ ਕਰਕੇ ਹੁਣ ਤੁਸੀਂ ਕੀ ਕਰ ਲਓਗੇ?
ਵਡਿਆਈ।
ਕੁਛ ਕਰ ਸਕੋਗੇ?
ਨਹੀਂ
ਦੀ ਦੌੜ।
ਉਹ ਜੇ ਅੱਗੇ ਪਹਿਲੋਂ ਬਿਕਰਮੀ 2000 ਤੱਕ ਜੇ ਉਹ ਸਰੀਰ ਦੋ ਦੀਂਹਦੇ ਸੀ ਤਾਂ ਦੋ ਤੋਂ ਕਿੰਨੇ ਹੋ ਗਏ? ਤੇ ਤੁਸੀਂ ਝਗੜਾ ਪਾਓਗੇ ਕਿ ਉਹ ਇੱਕ ਨਹੀਂ, ਉਹ ਦੋ ਬਣਾਉਣੇ ਆ। ਉਹ ਫੋਟੋਆਂ ਦਾ ਝਗੜਾ ਪਾ ਕੇ ਵੱਖਰੇ ਵੱਖਰੇ ਤੁਸੀਂ ਵੱਖਰੇ ਵੱਖਰੇ ਤਰੀਕੇ ਨਾਲ ਤੁਸੀਂ ਉਸ ਦੀ ਮਨੌਤ ਕਰਨਾ ਚਾਹੁੰਦੇ, ਲੇਕਿਨ ਪਰਮੇਸ਼ਰ ਨੇ ਤੁਹਾਡਾ ਮਾਰਗ ਬੜਾ ਸੌਖਾ ਕਰ ਦਿੱਤਾ। ਕਿਸ ਤਰ੍ਹਾਂ ਸੌਖਾ ਕਰਤਾ? ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ
ਇਸ਼ਟ ਮੰਨਣਾ,
ਸਤਿਗੁਰੂ ਕੇਵਲ ਤਾਂ ਕਿ ਕਿਸੇ ਝੇੜੇ ਦੇ ਵਿੱਚ ਨਾ ਪਏ।
ਸ਼ਬਦ ਨੂੰ ਮੰਨਣਾ,
ਉਹ ਤੁਹਾਡਾ ਝੇੜਾ ਕੀ ਕਰਕੇ ਗਿਆ?
ਖਤਮ।
ਤੁਹਾਡੀ ਦੁਬਿਧਾ ਨੂੰ ਕੀ ਕਰਕੇ ਗਿਆ?
ਸਮਾਪਤ ਕਰ।
ਖਤਮ ਕਰਕੇ ਗਿਆ। ਤੁਸੀਂ ਮੁੜ ਕੇ ਆਪਣੀ ਅਕਲ ਦੇ ਨਾਲ, ਤੁਹਾਨੂੰ ਕਹਿੰਦਾ ਸਟੇਜ ਤੋਂ ਬੁਲਾਰਾ ਬੁਲਾਰਿਆਂ ਪਰ ਆਪਣੀ ਅਕਲ ਦੇ ਨਾਲ ਤੁਸੀਂ ਕਰਦੇ ਹੋ, ਮੁੜ ਕੇ ਕਹਿ ਦੇਣਾ ਜੀ ਇਹਨੂੰ ਕੀ ਸਮਝ ਹੈ, ਮੈਨੂੰ ਸਮਝ ਨਹੀਂ, ਮੈਨੂੰ ਕੁਛ ਸਮਝ ਨਹੀਂ, ਲੇਕਿਨ ਜਿਹੜਾ ਮੇਰਾ
ਉਹਨੂੰ ਸਭ ਸਮਝ,
ਉਹਨੂੰ ਕੀ ਆ?
ਸਭ ਸਮਝ।
ਸਮਝ।
ਦੇਖੋ, ਜਿਹਨੇ ਸਵਰਨ ਦੀ ਦੇਹ ਛੁਡਾ ਕੇ ਇਹ ਵਿਹਾਰ, ਇਹ ਗ੍ਰੰਥ, ਇਹ ਬਾਣੀ ਸ਼ੁਰੂ ਕਰਵਾਈ ਹੈ, ਉਸੇ ਨੇ ਵੇਖੋ, ਉਹਨੇ ਪਹਿਲੇ ਦਿਨ ਬਾਣੀ ਜਦੋਂ
ਪੂਰਨ ਸਿੰਘ ਤੋਂ ਭੇਟਾ ਲੈ ਲੂਗਾ ਔਰ ਫਿਰ ਭੇਟਾ ਲਈ। ਔਰ ਉਸ ਦੇ ਬਾਅਦ ਅਮਰ ਸਿੰਘ ਦੀ ਜਦ ਲਿਖਤ ਆਉਂਦੀ ਆ, ਲਿਖਿਆ ਕਿ ਅਮਰ ਸਿੰਘ ਨੇ ਅਮਰਾ ਪਦ ਪਾਇਆ। ਕੀ ਲਿਖਿਆ? ਕਿ ਅਮਰ ਸਿੰਘ ਨੇ ਅਮਰਾ ਪਦ ਪਾਇਆ, ਬਾਬੇ ਸੂਰ ਸਿੰਘ ਹੋਣਾ ਜੀ ਦੇ ਬੇਟੇ ਨੇ। ਥੋੜਾ ਜਿਹਾ ਹੋਰ ਆਪਾਂ ਪਿੱਛੇ ਇਤਿਹਾਸ ਆਪਣਾ ਵੇਖੀਏ। ਗੁਰਸਿੱਖ ਸਵਰਨ ਸਿੰਘ ਪ੍ਰਥਾਏ ਪਤਾ ਹੀ ਆਪ ਜੀ ਨੂੰ, ਸਰਬ ਸੰਤਾਂ ਨੂੰ। ਗੁਰਸਿੱਖ ਚੇਤ ਸਿੰਘ ਜੀ ਦੇ ਬੇਟੇ ਸੀ। Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਚਰਨੀ ਜਾ ਕੇ ਘਵਿੰਡ ਲੱਗੇ ਸੀ। ਬਾਬਾ ਬਲਾਕਾ ਸਿੰਘ ਘਵਿੰਡ ਗਏ ਸੀ। ਉਹਨਾਂ ਨੂੰ ਜਿਹੜੀ ਦੁੱਖ ਤਕਲੀਫ ਸੀ, ਜਦ ਦਰ ਦੁਆਰੇ ਤੇ Nehklank ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਦਰ ਦੁਆਰੇ ਤੇ ਘਵਿੰਡ ਗਏ ਤੇ ਕਿਸ ਤਰ੍ਹਾਂ ਉਹਨਾਂ ਪਾਣੀ ਮੰਗਾਇਆ ਬਹਾਨੇ ਨਾਲ, ਵਿਧ ਨਾਲ ਔਰ ਦਇਆ ਕੀਤੀ, ਉਹ ਆਪਾਂ ਸਾਖੀ ਅੱਗੇ ਸੁਣੀ ਆ, ਸਾਖੀਆਂ ਦੇ ਵਿੱਚ ਸੁਣਦੇ। ਬਾਬਾ ਜਾ ਕੇ ਚਰਨੀ ਲੱਗਾ, ਨਾਲ ਚਾਰ ਪੁੱਤ ਚਰਨੀ ਲੱਗੇ ਜਾ ਕੇ ਘਵਿੰਡ ਸਿੱਖ ਬਣੇ। ਔਰ ਫਿਰ ਗੁਰਸਿੱਖ ਸਵਰਨ ਸਿੰਘ ਅੱਗੇ ਪੋਤਰਾ ਬਾਬੇ ਬਲਾਕਾ ਸਿੰਘ ਜੀ ਦਾ, ਔਰ ਇਹ ਵੀ ਜਾ ਕੇ ਘਵਿੰਡ ਸੱਚੇ ਪਾਤਸ਼ਾਹ ਦੀ ਚਰਨਾਂ ਦੇ ਵਿੱਚ ਨਮਸਕਾਰਾਂ ਕਰਦੇ ਰਹੇ। ਔਰ ਸਵਰਨ ਸਿੰਘ ਦੀ ਭੇਟਾ ਫਿਰ ਲਈ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਜੀ ਨੇ। ਭੇਟਾ ਲੈਣ ਵਾਲਾ ਇੱਕ ਆ, ਸਿੱਖ ਬਣਾਉਣ ਵਾਲਾ ਇੱਕ ਆ, ਖੇਲ ਕਰਨ ਵਾਲਾ ਇੱਕ ਆ। ਤੇ ਇੱਕ ਦਾ ਹੀ ਤੁਸੀਂ ਨਾਮ ਸ਼ਬਦਾਂ ਦੇ ਵਿੱਚ ਗਾਉਂਦੇ ਜੇ, ਸ਼ਬਦ ਫੋਟੋ ਦੇ ਵਿੱਚ ਗਾਉਂਦੇ ਜੇ ਤੇ ਬਾਣੀ ਦੇ ਵਿੱਚ, ਗ੍ਰੰਥਾਂ ਦੇ ਵਿੱਚ ਇੱਕ ਦਾ ਹੀ ਗਾਉਂਦੇ ਜੇ। ਤੇ ਇਹ ਵਾਰ-ਵਾਰ ਕਹਿਣਾ ਕਿ ਇੱਕ ਆ, ਪਤਾ ਹੀ ਆ ਕਿ ਅਕਾਲ ਪੁਰਖ ਇੱਕ ਹੀ ਆ, ਅਕਾਲ ਪੁਰਖ ਤੇ ਦੋ ਚਾਰ ਹੈ ਹੀ ਨਹੀਂ, ਇੱਕ ਹੀ ਆ। ਸਾਰਿਆਂ ਨੂੰ ਪਤਾ ਕਿ ਅਕਾਲ ਪੁਰਖ ਇੱਕ ਆ ਔਰ ਮਹਾਰਾਜ ਸ਼ੇਰ ਸਿੰਘ ਅਕਾਲ ਪੁਰਖ ਹੈ। ਸੋ ਸਵਰਨ ਸਿੰਘ ਦੀ ਭੇਟਾ ਲਈ, ਸ਼ਬਦੀ ਭੇਟਾ ਲਈ, ਸ਼ਬਦ ਨਾਲ ਹੀ ਭੇਟਾ ਲਈ ਨਾ, ਪਿੰਡ ਕਲਸੀਆਂ ਦੇ ਵਿੱਚ 2006 ਬਿਕਰਮੀ 7 ਜੇਠ ਨੂੰ। ਥੋੜਾ ਥੋੜਾ ਹਵਾਲਾ ਆਪਾਂ ਆਪਣੇ ਇਤਿਹਾਸ ਦਾ ਜਿਹੜਾ ਪਿਛਲਾ ਦੇ ਰਹੇ। ਔਰ ਕਲਸੀਆਂ ਇਹ ਖੇਲ ਹੋਇਆ ਪਿੰਡ ਕਲਸੀਆਂ ਦੇ ਵਿੱਚ। ਔਰ ਜਦ ਭੇਟਾ ਲਈ ਔਰ ਗੁਰਸਿੱਖ ਸਵਰਨ ਸਿੰਘ ਦੀ ਆਤਮਾ ਨੂੰ ਜੋਤ ਵੀ ਕਿਹਾ ਗਿਆ ਕਿ ਜੋਤ ਖਿੱਚ ਕੇ ਮਹਾਰਾਜ ਸ਼ੇਰ ਸਿੰਘ ਜੀ ਨੇ ਆਪਣੀ ਜੋਤ ਦੇ ਵਿੱਚ ਮਿਲਾ ਲਈ।
ਸਰੀਰ ਛਡਾਉਣ ਤੱਕ ਇਹਨਾਂ ਨੇਤਰਾਂ ਨਾਲ ਆਪਾਂ ਵੇਖ ਸਕਦੇ ਹਾਂ, ਲੇਕਿਨ ਜੋਤ ਦੇਹ ਚੋਂ ਨਿਕਲੀ ਨਹੀਂ ਵੇਖ ਸਕਦੇ, ਆਤਮਾ ਨਹੀਂ ਨਾ ਵੇਖ ਸਕਦੇ। ਲੇਕਿਨ ਜਿਹੜਾ ਵੇਖ ਰਿਹਾ ਔਰ ਜਿਹੜਾ ਸਾਰੀ ਖੇਲ ਕਰ ਰਿਹਾ, ਉਹ ਸਾਨੂੰ ਦੱਸ ਰਿਹਾ ਲਿਖਤੀ ਕਿ ਮੈਂ ਸਵਰਨ ਸਿੰਘ ਦੀ ਜੋਤ ਆਪਣੀ ਜੋਤ 'ਚ ਮਿਲਾ ਲਈ। ਫਿਰ ਸੱਚਖੰਡ ਇਹਨਾਂ ਨੇਤਰਾਂ ਨਾਲ ਆਪਾਂ ਨਹੀਂ ਵੇਖ ਸਕਦੇ ਮਾਤ ਲੋਕ ਤੇ ਬਹਿ ਕੇ ਇੱਥੇ, ਕਿਉਂਕਿ ਕੋਟਨ ਕੋਟ ਯੋਜਨ ਉੱਪਰ ਆਕਾਸ਼ਾਂ ਸੱਚਖੰਡ ਆ। ਔਰ ਸੱਚਖੰਡ ਦੇ ਮਾਲਕ ਨੇ ਦੱਸਿਆ ਮਹਾਰਾਜ ਸ਼ੇਰ ਸਿੰਘ ਜੀ ਨੇ ਕਿ ਮਾਤ ਲੋਕ ਤੇ ਸਵਰਨ ਸਿੰਘ ਦੀ ਭੇਟਾ ਲਈ ਪਿੰਡ ਕਲਸੀਆਂ ਦੇ ਵਿੱਚ ਦੇਹ ਛਡਾਈ, ਜੋਤ ਨੂੰ ਆਪਣੀ ਜੋਤ ਦੇ ਵਿੱਚ ਮਿਲਾਇਆ ਔਰ ਫਿਰ ਮੈਂ ਆਪਣੇ ਸਿੱਖ ਨੂੰ ਸੱਚਖੰਡ ਲੈ ਕੇ ਗਿਆ ਆਪਣੇ ਸਥਾਨ ਤੇ। ਔਰ ਮੈਂ ਆਪਣੇ ਦਰਵਾਜ਼ੇ ਦੇ ਬਾਹਰ ਦਰਬਾਨ ਦੀ ਜਿਹੜੀ ਆ ਡਿਊਟੀ, ਜਿਹੜੀ ਸੇਵਾ ਆ, ਸਵਰਨ ਸਿੰਘ ਨੂੰ ਦਿੱਤੀ ਆ। ਔਰ।